ਇਹ ਉਹੀ ਪਟਿਆਲਾ, ਇਹ ਰਜਿੰਦਰਾ ਹਸਪਤਾਲ ਸੀਗਾ ਜਿੱਥੇ ਮੇਰੀ ਮਾਂ ਨੇ ਆਖਰੀ ਸਾਹ ਲਏ। ਤਾਂ ਉਹਨਾਂ ਨੇ ਇੱਥੇ ਇਲਾਜ ਉਹਨਾਂ ਦਾ ਜਦੋਂ ਕਰਵਾਇਆ ਤਾਂ ਇੱਥੇ ਡਾਕਟਰਾਂ ਨੇ ਉਹਨਾਂ ਦਾ ਆਪਰੇਟ ਕਰਤਾ, ਪਰ ਦੇਖੋ ਵੱਡੀ ਲਾਪਰਵਾਹੀ ਸੀ, ਉਹਨਾਂ ਨੂੰ ਕੈਂਸਰ ਦੱਸਿਆ ਗਿਆ ਗੰਢ। ਤਾਂ ਉਹ ਡਾਕਟਰਾਂ ਨੇ ਕੈਂਸਰ ਦਾ ਆਪਰੇਸ਼ਨ ਕਰਤਾ ਤੇ ਆਪਾਂ ਨੂੰ ਪਤਾ ਵੀ ਜੇ ਲੀਵਰ ਕੈਂਸਰ ਦੇ ਆਪਰੇਟ ਹੋ ਜੇ, ਕੈਂਚੀ ਲੱਗ ਜੇ, ਤਾਂ ਉਹ ਜ਼ਹਿਰ ਫੈਲ ਜਾਂਦਾ।
ਬਿਲਕੁਲ।
ਤੇ ਜ਼ਹਿਰ ਫੈਲਣ ਦੇ ਨਾਲ ਬੰਦੇ ਦੀ ਮੌਤ ਹੋ ਜਾਂਦੀ ਆ।
ਜੀ।
ਸਾਡੇ ਨਾਲ ਵੀ ਉਹੀ ਹੋਇਆ। ਤਾਂ ਉਹ ਜਿੰਨਾ ਕੁਝ ਬਣਾਇਆ ਹੋਇਆ ਸੀ ਉਹ ਵਿਕ ਗਿਆ ਸੀ। ਕੁੱਲ ਮਿਲਾ ਕੇ ਵੀ ਯਾਰ ਜਮਾਂ ਨੰਗ ਹੋ ਗਏ ਸੀ। ਰੱਬਾ ਕੁਛ ਮਰਜ਼ੀ ਦੇ ਦੀ, ਇੱਕ ਤਾਂ ਕਿਸੇ ਵੀ ਪਰਿਵਾਰ ਤੇ ਨਾ ਬਿਮਾਰੀ ਨਾ ਦੇਈਂ, ਦੂਜੀ ਕਿਸੇ ਤੇ ਗਰੀਬੀ ਨਾ ਦੇਈਂ। ਬੰਦਾ ਸਾਰਾ ਕੁਝ ਕੱਟ ਜੂ, ਇਹ ਗਰੀਬੀ ਬਹੁਤ ਔਖੀ ਹੈ। ਜਿਹੜੇ ਕਮਰੇ 'ਚ ਫੋਟੋ ਤੇਰੀ ਲੱਗੀ, ਉਹ ਕੁੰਡੀ ਸਾਥੋਂ ਨਹੀਂ ਖੁੱਲਦੀ।
ਤੇਰੇ ਚੌਂਕੇ ਵਿੱਚ ਪੈਂਦੇ ਆ ਭੁਲੇਖੇ, ਮਾਂ ਤੂੰ ਤਾਂ ਜਮਾਂ ਨੀ ਭੁੱਲਦੀ।
ਬਈ ਜਦੋਂ ਹੱਥੀਂ ਰੋਟੀ ਪਕਾਉਣੀ ਆ ਨਾ, ਉਦੋਂ ਸੱਚੀ ਧਰਮ ਨਾਲ ਬਹੁਤ ਯਾਦ ਆਉਂਦੀ ਆ, ਕਲੇਜਾ ਚੀਰ। ਅੱਠ ਸਾਲ ਦਾ ਸੀ ਜਦੋਂ ਮੇਰੇ ਮਾਤਾ ਬਿਮਾਰ ਹੁੰਦੇ ਆ, ਅਚਾਨਕ ਉਹ ਉਹਨਾਂ ਦੇ ਪੇਟ 'ਚ ਦਰਦ ਹੁੰਦਾ। ਅਸੀਂ ਕਾਫੀ ਥਾਵਾਂ ਦੇ ਉੱਤੇ ਚੈੱਕਅਪ ਵਗੈਰਾ ਕਰਾਉਣੇ ਆ, ਨਹੀਂ ਪਤਾ ਲੱਗਦਾ। ਤੇ ਘਰ ਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਸੀ ਤੇ ਪਤਾ ਲੱਗਦਾ ਕਿ ਇਹਨਾਂ ਦੇ ਤਾਂ ਜੀ ਲੀਵਰ 'ਚ ਗੰਢ ਬਣ ਗਈ, ਇਹਨਾਂ ਦਾ ਆਪਰੇਸ਼ਨ ਕਰਵਾਉਣਾ ਪਊਗਾ। ਅਸੀਂ ਪਟਿਆਲੇ ਰਜਿੰਦਰਾ ਹਸਪਤਾਲ ਦੇ ਵਿੱਚ ਲੈ ਆਉਣੇ ਆ। ਮੈਂ ਤਾਂ ਛੋਟਾ ਸੀ, ਚਲੋ ਮੇਰੇ ਫਾਦਰ ਸਾਹਿਬ ਹੋਰੇ, ਹੋਰ ਰਿਸ਼ਤੇਦਾਰ ਨਾਲ ਰਲ ਕੇ ਚਾਚੇ ਚਾਚੇ ਹੋਰੇ ਲੈ ਆਏ। ਤਾਂ ਉਹਨਾਂ ਨੇ ਇੱਥੇ ਇਲਾਜ ਉਹਨਾਂ ਦਾ ਜਦੋਂ ਕਰਵਾਇਆ ਤਾਂ ਇੱਥੇ ਡਾਕਟਰਾਂ ਨੇ ਉਹਨਾਂ ਦਾ ਆਪਰੇਟ ਕਰਤਾ, ਪਰ ਦੇਖੋ ਵੱਡੀ ਲਾਪਰਵਾਹੀ ਸੀ, ਉਹਨਾਂ ਨੂੰ ਕੈਂਸਰ ਦੱਸਿਆ ਗਿਆ ਗੰਢ। ਤਾਂ ਉਹ ਡਾਕਟਰਾਂ ਨੇ ਕੈਂਸਰ ਦਾ ਆਪਰੇਸ਼ਨ ਕਰਤਾ ਤੇ ਆਪਾਂ ਨੂੰ ਪਤਾ ਵੀ ਜੇ ਲੀਵਰ ਕੈਂਸਰ ਦੇ ਆਪਰੇਟ ਹੋ ਜੇ, ਕੈਂਚੀ ਲੱਗ ਜੇ, ਤਾਂ ਉਹ ਜ਼ਹਿਰ ਫੈਲ ਜਾਂਦਾ।
ਬਿਲਕੁਲ।
ਤੇ ਜ਼ਹਿਰ ਫੈਲਣ ਦੇ ਨਾਲ ਬੰਦੇ ਦੀ ਮੌਤ ਹੋ ਜਾਂਦੀ ਆ।
ਜੀ।
ਸਾਡੇ ਨਾਲ ਵੀ ਉਹੀ ਹੋਇਆ। ਉਹ ਚੀਜ਼ ਨੇ ਮੈਨੂੰ ਇੰਨਾ ਕੁ ਜ਼ਿਆਦਾ ਹਰਟ ਕੀਤਾ ਨਾ, ਹਾਲਾਂਕਿ ਸ਼ਾਇਦ ਮੈਂ ਗਰੀਬੀ ਕੱਟ ਜਾਂਦਾ। ਮੈਂ ਨਾ ਇੱਥੇ ਇਹ ਗੱਲ ਕਹਿਣੀ ਚਾਹੂੰਗਾ ਵੀ ਯਾਰ ਰੱਬਾ ਕੁਛ ਮਰਜ਼ੀ ਦੇ ਦੀ, ਇੱਕ ਤਾਂ ਕਿਸੇ ਵੀ ਪਰਿਵਾਰ ਤੇ ਨਾ ਬਿਮਾਰੀ ਨਾ ਦੇਈਂ, ਦੂਜੀ ਕਿਸੇ ਤੇ ਗਰੀਬੀ ਨਾ ਦੇਈਂ। ਬੰਦਾ ਸਾਰਾ ਕੁਝ ਕੱਟ ਜੂ, ਇਹ ਗਰੀਬੀ ਬਹੁਤ ਔਖੀ ਆ। ਜਦੋਂ ਤੁਹਾਡੇ ਤੇ ਗਰੀਬੀ ਹੁੰਦੀ ਆ ਨਾ, ਉਦੋਂ ਤੁਹਾਡਾ ਕੋਈ ਨਹੀਂ ਆ, ਤੁਹਾਡਾ ਕੋਈ ਰਿਸ਼ਤੇਦਾਰ ਨਹੀਂ, ਤੁਹਾਡਾ ਕੋਈ ਭਾਈ ਨਹੀਂ, ਕੋਈ ਭੈਣ ਨਹੀਂ, ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ। ਸਾਡੇ ਨਾਲ ਵੀ ਇਹੀ ਕੁਝ ਹੋਇਆ। ਮੈਨੂੰ ਉਹ ਗੱਲਾਂ ਫੀਲ ਹੁੰਦੀਆਂ ਹੀ ਆ, ਹੋ ਸਕਦਾ ਮੇਰੇ ਉਹਨਾਂ ਦੇ ਨਾਲ ਮੇਰੇ ਖੁਦ ਪਰਿਵਾਰ ਵੀ ਸਹਿਮਤ ਨਾ ਹੋਵੇ, ਮੇਰੇ ਫਾਦਰ ਸਾਹਿਬ ਨਾ ਹੋਣ, ਪਰ ਮੈਨੂੰ ਪਰਸਨਲੀ ਲੱਗਦਾ ਮੇਰੇ ਮਾਤਾ ਜੀ ਜੇਕਰ ਡੈਥ ਹੋਈ ਹੈ ਨਾ, ਉਹਦਾ ਵੱਡਾ ਕਾਰਨ ਸਾਡੇ ਘਰ ਦੇ ਵਿੱਚ ਗਰੀਬੀ ਸੀ। ਜੇ ਸਾਡੇ ਕੋਲੇ ਪੈਸਾ ਹੁੰਦਾ ਨਾ, ਅਸੀਂ ਉਹਨਾਂ ਦਾ ਵਧੀਆ ਇਲਾਜ ਕਰਾ ਪਾਉਂਦੇ, ਅਸੀਂ ਚੰਗੇ ਹਸਪਤਾਲਾਂ 'ਚ ਉਹਨਾਂ ਟੈਸਟ ਕਰਵਾ ਲੈਂਦੇ, ਸਾਨੂੰ ਪਤਾ ਲੱਗ ਜਾਂਦਾ। ਉਸ ਚੀਜ਼ ਨੇ ਮੈਨੂੰ ਇੰਨਾ ਕੁ ਇਮੋਸ਼ਨਲੀ ਟੱਚ ਕੀਤਾ ਨਾ, ਇੰਨਾ ਕੁ ਹਰਟ ਹੋਇਆ, ਕਿਉਂਕਿ ਜਦੋਂ ਅੱਠ ਸਾਲ ਦੀ ਉਮਰ ਦੇ ਵਿੱਚ ਮੈਂ ਆਪਦੀ ਮਾਂ ਦੀ ਅਰਥੀ ਨੂੰ ਕੰਧਾ ਦਿੱਤਾ ਤੇ ਉਹਨੂੰ ਚਿਖਾ ਨੂੰ ਜਾ ਕੇ ਅੱਗ ਲਾਉਣੀ ਬਹੁਤ ਵੱਡੀ ਗੱਲ ਸੀ ਮੇਰੇ ਲਈ। ਮੇਰੀ ਸਾਰੀ ਦੁਨੀਆ ਖਤਮ ਸੀਗੀ, ਕਿਉਂਕਿ ਮੇਰੀ ਮਾਂ ਸਾਰਾ ਕੁਝ ਸੀ ਮੇਰੇ ਲਈ।
ਮੈਨੂੰ ਅੱਜ ਵੀ ਉਹ ਗੱਲਾਂ ਯਾਦ ਆਉਂਦੀਆਂ। ਮੈਂ ਪਟਿਆਲੇ ਰਹਿੰਦਾ, ਮੈਂ ਨਾ ਪਟਿਆਲੇ ਆ ਕੇ ਵੀ ਮੈਨੂੰ ਮਨ ਭਰਿਆ ਆਉਂਦਾ ਗਾ, ਅੱਖਾਂ ਭਰੇ ਆਉਂਦੀਆਂ ਵੀ ਯਾਰ ਇਹ ਉਹੀ ਪਟਿਆਲਾ, ਇਹ ਰਜਿੰਦਰਾ ਹਸਪਤਾਲ ਸੀਗਾ ਜਿੱਥੇ ਮੇਰੀ ਮਾਂ ਨੇ ਆਖਰੀ ਸਾਹ ਲਏ। ਅੱਜ ਮੈਂ ਉਸੇ ਸ਼ਹਿਰ ਦੇ ਵਿੱਚ ਰਹਿੰਦਾ ਗਾ, ਪਰ ਲੋਕਾਂ ਨੂੰ ਲੱਗਦਾ ਮੈਂ ਬਹੁਤ ਹੱਸਦਾ ਖੇਡਦਾ ਗਾ, ਪਰ ਮੇਰਾ ਮਨ ਅੰਦਰੋਂ ਰੋਂਦਾ, ਮੈਨੂੰ ਪਤਾ ਕੀ ਮੇਰੇ ਮਨ ਦੇ ਭਾਵ ਨੇ ਕੀ ਤੇ। ਮੈਂ ਅੱਜ ਯਾਦ ਆਉਂਦੀ, ਕੋਈ ਮਾਵਾਂ ਸਭ ਨੂੰ ਪਿਆਰੀਆਂ ਹੁੰਦੀਆਂ।
ਯਾਦ ਆਉਂਦੀ ਆ ਬਾਈ ਅੱਜ ਵੀ?
ਦੇਖੋ ਜਦੋਂ ਅਸੀਂ ਘਰੇ ਜਾਂਦੇ ਹਾਂ, ਮੈਂ ਅੱਜ ਵੀ ਘਰ ਜਾਂਦਾ ਜਦੋਂ ਡਿਊਟੀ ਤੋਂ ਹਨਾ ਘਰੇ ਜਾਂਦਾ ਗਾ ਤੇ ਇੱਕੋ ਆਵਾਜ਼ ਹੁੰਦੀ ਆ ਯਾਰ ਮੰਮੀ, ਪਰ ਸਾਹਮਣੇ ਜਿੰਦਰੇ ਲੱਗੇ ਹੁੰਦੇ ਆ। ਜਦੋਂ ਘਰ ਦੇ ਵਿੱਚ ਦੇਖਦੇ ਆ ਬਾਹਰ ਖੁੱਲ੍ਹਾ ਨਹੀਂ ਮਿਲਦਾ, ਜਾ ਕੇ ਪਤਾ ਸਾਰਾ ਕੁਛ। ਉਹ ਇੱਕ ਮੀਤ ਬਲਜੀਤ ਦਾ ਨਾ ਗਾਣਾ ਆਇਆ ਸੀ ਬੜਾ ਮੈਨੂੰ ਬਹੁਤ ਪਸੰਦ ਆ, ਮਾਫ ਕਰਨਾ ਮੈਂ ਥੋੜ੍ਹਾ ਜਿਹਾ ਭਾਵੁਕ ਹੋ ਗਿਆ।